Welcome ਔਰ welcome back to my channel. Punjabi elective the video series ਦੇ ਵਿੱਚ ਆਪਾਂ ਪੰਜਾਬੀ ਸਾਹਿਤ ਦਾ ਇਤਿਹਾਸ ਕਵਰ ਕਰ ਰਹੇ ਹਾਂ। ਸੋ ਇਹਦੇ ਵਿੱਚ ਆਪਾਂ ਇੰਪੋਰਟੈਂਟ ਟੌਪਿਕਸ ਕਾਫੀ ਕਰ ਚੁੱਕੇ ਹਾਂ ਤੇ ਕਾਫੀ ਆਪਾਂ ਕਰਨੇ ਆ, ਤੇ ਮੇਨ ਮੇਨ ਇੰਪੋਰਟੈਂਟ ਕੁਐਸਚਨਸ ਹੀ ਮੈਂ ਕਰਵਾ ਰਹੀ ਹਾਂ। ਸੋ ਜਿਨ੍ਹਾਂ ਨੇ ਪ੍ਰੀਵੀਅਸ ਵੀਡੀਓਜ਼ ਨਹੀਂ ਦੇਖੀਆਂ ਤਾਂ ਉਹ ਜ਼ਰੂਰ ਦੇਖ ਲਿਓ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ 'ਚ ਮਿਲ ਜੂਗਾ। ਪਲੱਸ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਇੰਪੋਰਟੈਂਟ ਕੁਐਸਚਨ, ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਤੇ ਹੋਰ ਕਾਫੀ ਸਬਜੈਕਟਸ ਤੇ ਟੀਚਿੰਗ ਵੀਡੀਓਜ਼ ਮਿਲ ਜਾਣਗੇ। ਸੋ ਸਟਾਰਟ ਕਰਦੇ ਹਾਂ। ਸੂਫੀ ਕਾਵਿ ਧਾਰਾ, ਤਾਂ ਅਠਾਰ੍ਹਵੀਂ ਸਦੀ ਦੀ ਸੂਫੀ ਕਾਵਿ ਧਾਰਾ ਦੇ ਬਾਰੇ ਲਿਖੋ। ਇਸ ਤੋਂ ਬਾਅਦ ਵਾਲਾ ਕੁਐਸਚਨ ਜਿਹੜਾ ਆਪਾਂ ਉੱਨੀਵੀਂ ਸਦੀ ਦੀ ਸੂਫੀ ਕਾਵਿ ਧਾਰਾ ਵਾਲਾ ਵੀ ਕਰਾਂਗੇ। ਤਾਂ ਅਠਾਰ੍ਹਵੀਂ ਸਦੀ ਦੀ ਜਿਹੜੀ ਕਿੱਸਾ ਕਾਵਿ ਧਾਰਾ ਦੇ ਨਾਲ ਨਾਲ ਜਿਹੜੀ ਇਹ ਸੂਫੀ ਕਾਵਿ ਧਾਰਾ ਵੀ ਜਿਹੜੀ ਨਾਲ ਨਾਲ ਹੀ ਚੱਲ ਰਹੀ ਸੀ, ਦੋਨੋਂ ਪੈਰਲਲ ਰੂਪ ਦੇ ਵਿੱਚ, ਠੀਕ ਹੈ। ਕਾਵਿ ਕਾਵਿ ਧਾਰਾ ਵੀ ਚੱਲ ਰਹੀ ਸੀਗੀ, ਕਿੱਸਾ ਕਾਵਿ ਧਾਰਾ ਪਲੱਸ ਸੂਫੀ ਕਾਵਿ ਧਾਰਾ ਵੀ ਚੱਲ ਰਹੀ ਸੀ। ਇਸ ਸਦੀ ਦੇ ਵਿੱਚ ਸਭ ਤੋਂ ਵੱਧ ਸੂਫੀ ਜਿਹੜੇ ਨੇ ਪੈਦਾ ਹੋਏ ਨੇ, ਤੇ ਇਹਨਾਂ ਸੂਫੀਆਂ ਨੇ ਫਾਰਸੀ ਅਤੇ ਜਿਹੜੀ ਹੈ ਹਿੰਦਵੀ ਤੋਂ ਇਲਾਵਾ ਜਿਹੜੀ ਹੈ ਪੰਜਾਬੀ ਦੇ ਵਿੱਚ ਵੀ ਕਾਵਿ ਲਿਖਿਆ, ਠੀਕ ਹੈ। ਹਿੰਦੀ, ਪੰਜਾਬੀ ਤੇ ਫਾਰਸੀ, ਅਤੇ ਜਿਸ ਨਾਲ ਪੰਜਾਬੀ ਦੇ ਵਿੱਚ ਵੀ ਸੂਫੀ ਸਾਧਨਾ ਦੀ ਇੱਕ ਨਵੀਂ ਦ੍ਰਿਸ਼ਟੀ ਜਿਹੜੀ ਹੈ ਸਾਡੇ ਸਾਹਮਣੇ ਆਈ। ਪਰ ਇਸ ਕਾਲ ਦੇ ਸੂਫੀ ਕਾਵਿ ਦੀਆਂ ਕੁਝ ਵਿਸ਼ੇਸ਼ਤਾਵਾਂ ਨੇ, ਨਵੇਂ ਰੰਗ, ਬੇਮਹਾਰੀ ਜਿਹੜੀ ਹੈਗੀ ਹੈ ਇਹਨਾਂ ਨੇ ਜਿਹੜੀ ਹੈਗੀ ਖੁੱਲ੍ਹ ਦਿੱਤੀ ਹੋਈ ਹੈ, ਸਰਲ ਰਸੀਲੀ ਭਾਸ਼ਾ ਇਹਨਾਂ ਨੇ ਯੂਜ਼ ਕੀਤੀ ਹੈ। ਤਾਂ ਮੇਜਰ ਜਿਹੜੇ ਨੇ ਦੋ ਪ੍ਰਮੁੱਖ ਕਵੀ ਹੋਏ ਨੇ, ਤੇ ਅਲੀ ਹੈਦਰ, ਬੁੱਲੇ ਸ਼ਾਹ, ਸੈਯਦ ਗੁਲਾਮ ਕਾਦਰ ਸ਼ਾਹ, ਫਰਦ ਫਕੀਰ, ਵਜ਼ੀਦ, ਗੁਲਾਮ ਜ਼ਿਲਾਨੀ, ਰੋਹਤਕੀ ਆਦਿ ਜਿਹੜੇ ਨੇ ਮੇਜਰ ਕਵੀ ਹੋਏ ਨੇ, ਠੀਕ ਹੈ। ਸੋ ਅਲੀ ਹੈਦਰ ਜਿਹੜੇ ਨੇ ਅਠਾਰ੍ਹਵੀਂ ਸਦੀ ਦੇ ਪਹਿਲੇ ਸੂਫੀ ਕਵੀ ਜਿਹੜੇ ਨੇ ਅਲੀ ਹੈਦਰ, ਇਹਨਾਂ ਦਾ ਜਨਮ ਸੋਲਾਂ ਸੌ ਨੱਬੇ ਦੇ ਕਰੀਬ ਹੋਇਆ ਮੰਨਿਆ ਜਾਂਦਾ ਹੈ। ਇਹਨਾਂ ਦੇ ਪਿਤਾ ਦਾ ਨਾਂ ਸ਼ੇਖ ਮੁਹੰਮਦ ਸੀਗਾ ਅਤੇ ਨਾਲ ਹੀ ਇਹ ਮੁਲਤਾਨ ਜ਼ਿਲ੍ਹੇ ਦੇ ਜਿਹੜੇ ਹੈਗੇ ਚੋਤਰਾ ਨਾਂ ਦੇ ਜਿਹੜੇ ਹੈਗੇ ਪਿੰਡ ਦੇ ਵਸਨੀਕ ਸੀ, ਤੇ ਆਪਣਾ ਬਹੁਤਾ ਜੀਵਨ ਜਿਹੜਾ ਹੈ ਇਹਨਾਂ ਨੇ ਪੀਰਾਂ ਫਕੀਰਾਂ ਦੀ ਸੇਵਾ ਦੇ ਵਿੱਚ ਗੁਜ਼ਾਰਿਆ ਅਤੇ ਕਾਦਰੀ ਫਿਰਕੇ ਦੇ ਸੂਫੀ ਸਿਧਾਂਤਾਂ ਦਾ ਇਹਨਾਂ ਨੇ ਪ੍ਰਚਾਰ ਕੀਤਾ, ਜਿਸ ਦੀ ਸੂਫੀ ਸਾਧਨਾ ਦੇ ਵਿੱਚ ਫਕੀਰ ਜਿਹੜਾ ਜਿਹੜਾ ਹੈ ਫਕੀਰ ਸ਼ੱਕਰਗੰਜ ਅਤੇ ਸੁਲਤਾਨ ਜਿਹੜਾ ਹੈ ਬਾਹੂ ਵਾਂਗ ਸ਼ਰੀਅਤ ਦੀ ਪਾਲਣਾ ਦੇ ਉੱਤੇ ਅਧਿਕ ਬਲ ਜਿਹੜਾ ਦਿੱਤਾ ਗਿਆ, ਪਰ ਬੁੱਲੇ ਸ਼ਾਹ ਵਾਂਗ ਇਸ ਦਾ ਸੁਭਾਅ ਖੁੱਲ੍ਹਾ ਡੁੱਲਾ ਸੀ। ਅਲੀ ਹੈਦਰ ਫਾਰਸੀ ਦਾ ਚੰਗਾ ਵਿਦਵਾਨ ਸੀ, ਪਰ ਪੰਜਾਬੀ ਦੇ ਵਿੱਚ ਵੀ ਇਹਨਾਂ ਨੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ। ਤਾਂ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਇੱਕ ਵਿਸ਼ੇਸ਼ਤਾ ਹੈਗੀ ਹੈ ਕਿ ਰਹੱਸਵਾਦੀ ਅਨੁਭਵ ਨੂੰ ਪ੍ਰਗਟ ਕਰਨ ਲਈ ਇਹਨਾਂ ਨੇ ਜਿਹੜਾ ਹੈਗਾ ਹੀਰ ਰਾਂਝਾ, ਸੱਸੀ ਪੁੰਨੂ, ਮਿਰਜ਼ਾ ਸਾਹਿਬੀ ਸਾਹਿਬਾ ਆਦਿ ਵੱਲ ਇਸ਼ਾਰਾ ਕਰਕੇ ਆਪਣੇ ਭਾਵ ਦੀ ਤੀਬਰਤਾ ਨੂੰ ਉਘਾੜਿਆ। ਕਵੀ ਨੇ ਆਪਣੇ ਆਪ ਨੂੰ ਹੀਰ ਅਤੇ ਪਰਮਾਤਮਾ ਨੂੰ ਰਾਂਝੇ ਦੇ ਰੂਪ ਦੇ ਵਿੱਚ ਵੇਖ ਕੇ, ਠੀਕ ਹੈ, ਆਪਣੇ ਬਿਰਹਾ ਨੂੰ ਪ੍ਰਗਟਾਇਆ। ਤਾਂ ਇਸ਼ਕ ਵਗੈਰਾ ਨਹੀਂ ਇਹਨਾਂ ਦਾ ਸੀਗਾ ਮੇਨ ਮੋਟੋ। ਇਹਨਾਂ ਦਾ ਕੀ ਸੀਗਾ? ਖੁਦ ਨੂੰ ਹੀਰ ਅਤੇ ਪਰਮਾਤਮਾ ਨੂੰ ਜਿਹੜਾ ਪਰਮਾ ਜਿਹੜਾ ਹੈ ਰਾਂਝੇ ਦੇ ਰੂਪ 'ਚ ਦਿਖਾਇਆ, ਤੇ ਬਿਰਹਾ ਜਿਹੜਾ ਵਿਛੋੜਾ ਹੈ ਉਹ ਇਹਨਾਂ ਨੇ ਪ੍ਰਗਟਾਇਆ, ਠੀਕ ਹੈ। ਤੇ ਇਹ ਲਾਈਨਾਂ ਤੁਸੀਂ ਯਾਦ ਕਰ ਸਕਦੇ ਹੋ।
ਇਸ਼ਕ ਜਿਹੜਾ ਹੈ, ਹੁਣ ਦੇਖੋ, ਸੂਫੀ ਕਾਵਿ ਦੇ ਵਿੱਚ ਕੀ ਹੁੰਦਾ ਸੀ? ਪਰਮਾਤਮਾ ਦੇ ਨਾਲ ਸਿਦਕ ਜਿਹੜਾ ਸੀਗਾ ਦਿਖਾਉਂਦੇ ਹੁੰਦੇ ਸੀ ਤੇ ਪ੍ਰੇਮਿਕਾ ਦੇ ਰੂਪ 'ਚ ਪਰਮਾਤਮਾ ਨੂੰ ਚਾਹਿਆ ਜਾਂਦਾ ਸੀ। ਇਸ ਨੂੰ ਸੂਫੀ ਕਾਵਿ ਧਾਰਾ ਕਹਿੰਦੇ ਆ। ਤਾਂ ਇਸ਼ਕ ਸੂਫੀ ਸਾਧਨਾ ਦਾ ਬੁਨਿਆਦੀ ਤੱਤ ਹੈ, ਇਸ ਲਈ ਅਲੀ ਹੈਦਰ ਨੇ ਵੀ ਇਸ਼ਕ ਦੇ ਬਹੁਤ ਸੋਹਲੇ ਗਾਏ। ਇਸ਼ਕ ਅਸਲੋਂ ਸੂਫੀਆਂ ਲਈ ਇਲਾਹੀ ਜਿਹੜੀ ਹੈ ਸ਼ਰਾਬ ਹੈ, ਜਿਸ ਨੂੰ ਉਹ ਪਾਨ ਕਰਕੇ, ਪੀ ਕੇ ਜਿਹੜਾ ਹੈ ਆਪਣੀ ਦੁਨਿਆ ਦੀ ਸੁੱਧ ਬੁੱਧ ਜਿਹੜੀ ਹੈ ਖੋ ਕੇ ਪ੍ਰੀਤਮ ਯਾਨੀ ਕਿ ਪਰਮਾਤਮਾ ਦੇ ਵਿੱਚ ਲਵਲੀਨ ਹੋ ਜਾਂਦੇ ਨੇ, ਠੀਕ ਹੈ। ਤਾਂ ਬੁੱਲੇ ਸ਼ਾਹ ਨਾਲ ਮੁਕਾਬਲਾ ਕਰਦੇ ਹੋਏ ਜਿਹੜਾ ਹੈ ਲਿਖਿਆ ਹੈਗਾ ਡਾਕਟਰ ਅਜੀਤ ਸਿੰਘ ਸੀਤਲ ਨੇ, ਇਸ ਦਾ ਮੁਕਾਬਲਾ ਕਿਹਦੇ ਨਾਲ ਕੀਤਾ? ਬੁੱਲੇ ਸ਼ਾਹ ਨਾਲ। ਤਾਂ ਇਹਨਾਂ ਨੇ ਕਿਹਾ, ਕਹਿੰਦੇ ਦੋਨੋਂ ਸਮਕਾਲੀ ਨੇ ਅਤੇ ਅਠਾਰ੍ਹਵੀਂ ਸਦੀ ਦੀ ਜਿਹੜਾ ਹੈ ਸੂਫੀ ਕਵਿਤਾ ਦੀ ਪ੍ਰਧਾਨਤਾ ਜਿਹੜੀ ਹੈ ਇਹ ਕਰਦੇ ਨੇ ਅਤੇ ਅਲੰਕਾਰ ਜਿਹੜੇ ਨੇ ਇਸ ਰਚਨਾ ਦੇ, ਇਹਨਾਂ ਦੀਆਂ ਰਚਨਾਵਾਂ ਦੇ ਜਨ ਜੀਵਨ ਦੇ ਵਿੱਚੋਂ ਹੀ ਲਏ ਗਏ ਨੇ ਤੇ ਪੰਜਾਬ ਦੀ ਵਾਤਾਵਰਣ ਪ੍ਰਕਿਰਤੀ ਦਾ ਰੰਗ ਇਹਨਾਂ ਤੇ ਵੇਖਣ ਨੂੰ ਮਿਲਦਾ ਹੈ, ਠੀਕ ਹੈ। ਬੁੱਲੇ ਸ਼ਾਹ ਜਿਹੜੇ ਹੋਏ ਨੇ, ਪ੍ਰਸਿੱਧ ਸੂਫੀ ਕਵੀ ਬੁੱਲੇ ਸ਼ਾਹ ਦਾ ਜਨਮ ਪਿੰਡ ਪੰਡੋਕਾ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਦੇ ਵਿੱਚ ਸੋਲਾਂ ਸੌ ਅੱਸੀ ਨੂੰ ਹੋਇਆ ਸੀਗਾ ਤੇ ਇਹਨਾਂ ਦਾ ਨਾਮ ਅਸਲੀ ਅਬਦੁੱਲਾ ਸੀ ਤੇ ਇਹਨਾਂ ਨੇ ਆਪਣੀ ਵਰ੍ਹੇਗੰਢ ਦੇ ਟਾਈਮ ਦੇ ਪੀਰੀਅਡ ਦੇ ਵਿੱਚ ਵੀ ਲਿਖਿਆ ਸੀਗਾ, ਠੀਕ ਹੈ, ਇੱਕ ਲਾਈਨ ਲਿਖੀ ਸੀ, "ਪੀਆ ਹੀ ਸਭ ਤੋਂ ਗਿਆ ਅਬਦੁੱਲਾ ਨਾਹੀ"। ਤਾਂ ਮਤਲਬ ਇਹ ਕਿਹਾ ਜਾ ਸਕਦਾ ਵੀ ਇਹਨਾਂ ਦਾ ਜਿਹੜਾ ਪਹਿਲਾ ਨਾਮ ਸੀਗਾ ਉਹ ਅਬਦੁੱਲਾ ਸੀਗਾ, ਬਾਅਦ 'ਚ ਬੁੱਲੇ ਸ਼ਾਹ ਦੇ ਨਾਮ ਤੋਂ ਜਿਹੜੇ ਨੇ ਫੇਮਸ ਹੋਏ ਨੇ। ਤਾਂ ਇਹਨਾਂ ਦੀ ਦੁਨਿਆਵੀ ਵਿੱਦਿਆ 'ਚ ਕੋਈ ਰੁਚੀ ਨਹੀਂ ਸੀ ਤੇ ਘਰੋਂ ਚਲੇ ਗਏ ਸੀ, ਬਟਾਲੇ ਸ਼ੇਖ ਫਜ਼ੀਲੁਦੀਨ ਕੋਲ ਚਲੇ ਗਏ ਨੇ ਤੇ ਫਜ਼ੀਲੁਦੀਨ ਨੇ ਇਹਨਾਂ ਨੂੰ ਜਿਹੜਾ ਹੈ ਲਾਹੌਰ ਸ਼ਾਹ ਇਨਾਇਤ ਕੋਲੇ ਭੇਜਤਾ। ਤਾਂ ਬੁੱਲੇ ਸ਼ਾਹ ਸ਼ਾਹ ਇਨਾਇਤ ਦਾ ਪੱਕੇ ਸ਼ਰਧਾਲੂ ਬਣ ਗਏ ਅਤੇ ਇਸਨੇ ਆਪਣੇ ਮੁਰਸ਼ਿਦ ਯਾਨੀ ਕਿ ਗੁਰੂ ਨੂੰ ਪ੍ਰਸੰਨ ਕਰਨ ਲਈ ਹਰੇਕ ਆਪਣੀ ਵਾਹ ਲਾਤੀ ਪ੍ਰਸੰਨ ਕਰਨ ਲਈ, ਠੀਕ ਹੈ। ਤਾਂ ਮੇਰਾ ਮੁਰਸ਼ਿਦ ਸ਼ਾਹ ਇਨਾਇਤ, ਠੀਕ ਹੈ, ਉਹ ਲਗਾਏ ਪਾਰ, ਠੀਕ ਹੈ, ਤਾਂ ਉਹੀ ਉਹ ਜਿਹੜਾ ਹੈਗਾ ਲੰਘਾਊਗਾ ਪਾਰ। ਤਾਂ ਬੁੱਲ੍ਹਾ ਸ਼ਾਹ ਜਦੋਂ ਆਪਣੇ ਮੁਰਸ਼ਿਦ ਸ਼ਾਹ ਇਨਾਇਤ ਕੋਲ ਗਏ ਨੇ ਤਦ ਉਦੋਂ ਉਹ ਪਿਆਜ਼ਾਂ ਦੀ ਪਨੀਰੀ ਜਿਹੜੀ ਸੀ ਲਗਾ ਰਹੇ ਸੀ। ਬੁੱਲੇ ਨੇ ਰੱਬ ਨੂੰ ਪਾਉਣ ਦੀ ਵਿਧੀ ਪੁੱਛੀ ਤਾਂ ਸ਼ਾਹ ਇਨਾਇਤ ਨੇ ਉੱਤਰ ਦਿੱਤਾ, "ਬੁੱਲਿਆ, ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ।" ਤਾਂ ਸ਼ਾਹ ਇਨਾਇਤ ਨੇ ਤੋਂ ਪਿੱਛੋਂ ਬੁੱਲ੍ਹਾ ਸ਼ਾਹ ਉਹਦੀ ਗੱਦੀ 'ਤੇ ਬੈਠੇ ਨੇ ਅਤੇ ਤੀਹ ਸਾਲ ਤੋਂ ਵੀ ਵੱਧ ਸਮਾਂ ਗੱਦੀ 'ਤੇ ਬੈਠ ਕੇ ਉਹਨਾਂ ਨੇ ਸੂਫੀ ਵਿਚਾਰਧਾਰਾ ਦਾ ਜਿਹੜਾ ਹੈ ਪ੍ਰਚਾਰ ਕੀਤਾ, ਬਹੁਤ ਸਾਰੇ ਲੋਕਾਂ ਨੂੰ ਸੂਫੀ ਸਾਧਨਾ ਦੇ ਵੱਲ ਪ੍ਰੇਰਿਤ ਕੀਤਾ। ਬੁੱਲੇ ਸ਼ਾਹ ਦੀ ਜਿਹੜੀ ਮ੍ਰਿਤੂ ਹੈਗੀ ਆ ਉਹ ਕਸੂਰ ਦੇ ਵਿਖੇ ਹੋਈ ਹੈ ਸਤਾਰਾਂ ਸੌ ਤਰਵੰਜਾ ਦੇ ਵਿੱਚ। ਉੱਥੇ ਉਸਦੀ ਯਾਦ ਦੇ ਵਿੱਚ ਸੁੰਦਰ ਮਜ਼ਾਰ ਜਿਹੜੀ ਹੈਗੀ ਇੱਕ ਬਣਾਈ ਗਈ ਹੈ ਅਤੇ ਜਿਸ 'ਤੇ ਹਰ ਸਾਲ ਜਿਹੜਾ ਹੈ ਮੁਹੱਰਮ ਦੇ ਮਹੀਨੇ ਦੇ ਵਿੱਚ ਮੇਲਾ ਲੱਗਦਾ ਹੈ। ਅਸਲ ਵਿੱਚ ਬਾਬਾ ਫਰੀਦ, ਸ਼ਾਹ ਹੁਸੈਨ ਤੋਂ ਬਾਅਦ ਬੁੱਲੇ ਸ਼ਾਹ ਨੇ ਵੀ ਪੰਜਾਬ ਦੇ ਕਵ ਸੂਫੀਆਂ ਦੇ ਵਿੱਚੋਂ ਮਹੱਤਵਪੂਰਨ ਸਥਾਨ ਇਹਨਾਂ ਨੂੰ ਮਿਲਿਆ। ਤਾਂ ਬੁੱਲੇ ਸ਼ਾਹ ਨੇ ਤਕਰੀਬਨ ਇੱਕ ਸੌ ਛਪੰਜਾ ਕਾਫੀਆਂ, ਤਿੰਨ ਸ਼ੀਰਫੀਆਂ, ਚਾਲੀ ਗੰਢਾਂ, ਉਣੰਜਾ ਦੋਹੜੇ, ਠੀਕ ਹੈ, ਇੱਕ ਬਾਰਾਂਮਾਂਹ, ਅਠਵਾਰਾਂ, ਠੀਕ ਹੈ, ਲਿਖੀਆਂ ਨੇ। ਤਾਂ ਬੁੱਲੇ ਸ਼ਾਹ ਦੀਆਂ ਰਚਨਾਵਾਂ 'ਚੋਂ ਸਭ ਤੋਂ ਜ਼ਿਆਦਾ ਕਾਫੀਆਂ, ਠੀਕ ਹੈ, ਇਹਨਾਂ ਨੂੰ ਕਾਫੀ ਕਵੀ ਵੀ ਕਿਹਾ ਜਾਂਦਾ, ਤਾਂ ਕਾਫੀਆਂ ਜ਼ਿਆਦਾ ਲਿਖੀਆਂ ਨੇ ਇਹਨਾਂ ਨੇ। ਅਤੇ ਬੁੱਲੇ ਸ਼ਾਹ ਨੇ ਸੂਫੀ ਰਹੱਸਮਈ ਅਨੁਭਵ ਨੂੰ ਬੜੇ ਸਰਲ ਸ਼ਬਦਾਵਲੀ ਦੇ ਵਿੱਚ ਚਿੱਤਰਿਆ ਅਤੇ ਸੂਫੀ ਦਾ ਸੰਸਾਰ ਦੇ ਵਿੱਚ ਸਭ ਤੋਂ ਵੱਡਾ ਸਹਾਇਕ ਜਿਹੜਾ ਹੈਗਾ ਮੁਰਸ਼ਦ ਹੈ। ਸੰਕਟ ਪੈਣ 'ਤੇ ਹੀ ਆਪਣੇ ਮੁਰਸ਼ਦ ਨੂੰ ਜਿਹੜਾ ਹੈ ਬੰਦਾ ਹਾਕਾਂ ਮਾਰਦਾ, ਠੀਕ ਹੈ।
ਸੂਫੀ ਰਹੱਸਵਾਦ ਦੀ ਮੰਜ਼ਿਲ ਵੱਲ ਜਦੋਂ ਬੁੱਲ੍ਹੇ ਸ਼ਾਹ ਅੱਗੇ ਵੱਧਦੇ ਨੇ ਤਾਂ ਸੰਪਰਕ ਪ੍ਰਕਾਰ ਦੇ ਮੁਸਲਮਾਨਾਂ ਦੁਆਰਾ ਰੋਹ ਰੀਤਾਂ ਵਿੱਚ ਉਸਨੂੰ ਕਰਮ ਕਾਂਡ ਦੇ ਵਿੱਚ ਪਖੰਡ ਦੀ ਜਿਹੜੀ ਹੈ ਬੋ ਆਉਣ ਲੱਗਦੀ ਹੈ। ਇਹਨਾਂ ਤੋਂ ਪਿੱਛਾ ਛੁਡਾ ਕੇ ਉਹ ਆਪਣੇ ਆਪ ਨੂੰ ਸਹਿਜ ਭਾਵ ਦੀ ਭਗਤੀ ਦੇ ਵੱਲ ਵੀ ਜਿਹੜਾ ਹੈ ਲੈ ਜਾਂਦਾ ਹੈ। ਤਾਂ ਬੁੱਲ੍ਹਾ ਜਿਹੜਾ ਹੈ, ਬੁੱਲ੍ਹੇ ਸ਼ਾਹ ਭਾਵੇਂ ਮੁਸਲਮਾਨ ਸੀ, ਪਰ ਉਹ ਇਸਲਾਮ ਦੇ ਨਾਂ 'ਤੇ ਕੀਤੇ ਜਾ ਰਹੇ ਜਿੰਨੇ ਵੀ ਜ਼ੁਲਮ ਹੋ ਰਹੇ ਸੀ, ਇਹਨਾਂ ਦੀ ਵੀ ਇਹਨਾਂ ਨੇ ਨਿੰਦਾ ਕੀਤੀ ਹੈ। ਚਾਹੇ ਇਸਲਾਮ ਧਰਮ ਦੇ ਨਾਲ ਸੰਬੰਧਿਤ ਸੀਗੇ, ਲੇਕਿਨ ਫਿਰ ਵੀ ਜੋ ਵੀ ਅਡੰਬਰ ਫੈਲੇ ਹੋਏ ਸੀ ਇਸਲਾਮ ਧਰਮ 'ਚ, ਉਹਨਾਂ ਦੀ ਇਹਨਾਂ ਨੇ ਕਰੜੀ ਨਿੰਦਾ ਕੀਤੀ ਹੈ। ਅਤੇ ਇਸ ਕਰਕੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੇ ਬੁੱਲ੍ਹੇ ਸ਼ਾਹ ਨੂੰ ਬਹੁਤ ਪ੍ਰਭਾਵਿਤ ਜਿਹੜਾ ਸੀ ਕੀਤਾ ਸੀ। ਇੱਕਦਮ ਹੀ ਇਹ ਕੰਬ ਗਏ ਸੀਗੇ ਕਿ ਇੱਦਾਂ ਵੀ ਹੋ ਗਿਆ, ਹੈ ਨਾ। ਤਾਂ ਉਹ ਗੁਰੂ ਜੀ ਨੂੰ ਤਾਂ ਜਿਹੜਾ ਹੈ ਧਰਮਵੀਰ ਕਹਿ ਕੇ, ਪਰਮਵੀਰ ਕਹਿ ਕੇ ਜਿਹੜਾ ਹੈ ਸ਼ਰਧਾ ਦੇ ਫੁੱਲ ਵੀ ਜਿਹੜੇ ਹੈਗੇ ਨੇ ਅਰਪਿਤ ਕਰਦੇ ਨੇ। ਕਿਤੇ ਚੋਰ ਬਣੇ ਕਿਤੇ ਰਾਜੀ ਹੋ, ਕਿਤੇ ਤੇਗ ਬਹਾਦਰ ਰਾਜੀ ਹੋ, ਠੀਕ ਹੈ। ਸੋ ਕਵੀ ਉਸ ਜ਼ਮਾਨੇ ਦੀ ਚਾਲ ਨੂੰ ਵੇਖ ਕੇ ਉਸਨੂੰ ਉਲਵਾ ਦਾ ਨਾਮ ਵੀ ਦਿੰਦਾ ਹੈ, ਠੀਕ ਹੈ। ਸਮੁੱਚੇ ਤੌਰ 'ਤੇ ਬੁੱਲ੍ਹੇ ਸ਼ਾਹ ਦੀ ਅਗਰ ਆਪਾਂ ਗੱਲ ਕਰੀਏ ਤਾਂ ਆਪਣੀ ਰਚਨਾਵਾਂ ਦੇ ਵਿੱਚ ਇਹਨਾਂ ਨੇ, ਬੁੱਲ੍ਹੇ ਸ਼ਾਹ ਨੇ ਇਹ ਵੀ ਕਿਹਾ, ਕਹਿੰਦੇ ਪਰਮਾਤਮਾ ਆਪਣੇ ਅੰਦਰ ਵਸਦਾ, ਰੱਬ ਦੀ ਪ੍ਰਾਪਤੀ ਲਈ ਕਹਿੰਦੇ ਬਾਹਰੀ ਦਿਖਾਵੇ ਨਾ ਕਰੋ, ਠੀਕ ਹੈ, ਅਡੰਬਰ ਨਾ ਕਰੋ, ਰਸਮ ਰਿਵਾਜ ਨਾ ਕਰੋ, ਕਿਉਂਕਿ ਸੱਚੇ ਇਸ਼ਕ, ਜੇ ਤੁਸੀਂ ਪਰਮਾਤਮਾ ਨਾਲ ਸੱਚਾ ਇਸ਼ਕ ਕਰਦੇ ਹੋ ਤਾਂ ਇਹਨਾਂ ਅਡੰਬਰਾਂ ਦੀ ਕੋਈ ਥਾਂ ਨਹੀਂ ਹੈਗੀ ਹੈ। ਅਤੇ ਇਸ ਦੁਨੀਆ ਵਿੱਚ ਕਿਸੇ ਕਿਸਮਤ ਦਾ ਮੋਹ ਨਹੀਂ ਪਾਉਣਾ ਚਾਹੀਦਾ, ਕਿਸੇ ਚੀਜ਼ ਦਾ ਮੋਹ ਤੁਹਾਨੂੰ ਪਾਉਣਾ ਨਹੀਂ ਚਾਹੀਦਾ, ਕਿਉਂਕਿ ਇਹ ਜਿਹੜੀ ਦੁਨੀਆ ਹੈਗੀ ਹੈ ਇਹ ਤਾਂ ਨਾਸ਼ਵਾਨ ਹੈ, ਠੀਕ ਹੈ। ਅਤੇ ਬੁੱਲ੍ਹੇ ਸ਼ਾਹ ਦੀ ਰਚਨਾ ਲੋਕ ਕਾਵਿ ਦੇ ਬਹੁਤ ਜ਼ਿਆਦਾ ਨੇੜੇ ਹੈ ਅਤੇ ਇਸੇ ਕਰਕੇ ਜਿਹੜੀਆਂ ਇਹਦੀਆਂ ਕਾਫੀਆਂ ਨੇ ਬਹੁਤ ਹੀ ਜ਼ਿਆਦਾ ਲੋਕਾਂ 'ਚ ਹਰਮਨ ਪਿਆਰੀਆਂ ਵੀ ਮਿਲਦੀਆਂ ਨੇ। ਅਤੇ ਇਹਨਾਂ ਨੇ ਕਿਹਾ ਵੀ ਇਸਲਾਮ ਧਰਮ ਹੈ ਚਾਹੇ ਹਿੰਦੂ ਧਰਮ ਹੈ, ਕੋਈ ਵੀ ਧਰਮ ਹੈ, ਉਸ 'ਚ ਝੂਠ, ਅਡੰਬਰ, ਰੀਤੀ ਰਿਵਾਜ ਨਹੀਂ ਹੋਣੇ ਚਾਹੀਦੇ। ਜੇ ਤੁਸੀਂ ਰੱਬ ਨੂੰ ਸੱਚਾ ਇਸ਼ਕ ਕਰਦੇ ਹੋ ਤਾਂ ਉਹਦੇ ਵਿੱਚ ਤਾਂ ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੋਈ ਨਹੀਂ, ਠੀਕ ਹੈ। ਸੈਯਦ ਗੁਲਾਮ ਕਾਦਰ ਸ਼ਾਹ, ਤਾਂ ਇਹ ਸੂਫੀ ਕਵੀ ਦਾ ਜਨਮ ਜਿਹੜਾ ਹੈ ਬਟਾਲਾ ਸ਼ਹਿਰ ਦੇ ਵਿੱਚ ਹੋਇਆ, ਫਾਜ਼ਲ ਸ਼ਾਹ ਦੇ ਘਰੇ, ਠੀਕ ਹੈ। ਸੈਯਦ ਮੁਹੰਮਦ ਫਾਜ਼ਲ ਸ਼ਾਹ ਦੇ ਘਰੇ ਇਹਨਾਂ ਦਾ ਜਨਮ ਹੋਇਆ। ਇਹਨਾਂ ਦਾ ਪੂਰਾ ਨਾਂ ਸੈਯਦ ਗੁਲਾਮ ਕਾਦਰ ਸ਼ਾਹ ਸੀਗਾ, ਠੀਕ ਹੈ। ਤੇ ਅਤੇ ਉਪਨਾਮ ਵੱਲੋਂ ਇਹ ਜਿਹੜਾ ਹੈ ਮਕਾਮ ਲਿਖਦੇ ਹੁੰਦੇ ਸੀਗੇ। ਅਤੇ ਇਹਨਾਂ ਨੇ ਜਿਹੜਾ ਹੈ ਇਸਲਾਮ ਧਰਮ ਦੀਆਂ ਧਾਰਮਿਕ ਪੁਸਤਕਾਂ, ਸਾਹਿਤ ਸੰਬੰਧੀ ਚੰਗਾ ਇਹਨਾਂ ਨੂੰ ਗਿਆਨ ਸੀਗਾ ਅਤੇ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਜਿਹੜਾ ਹੈ ਬਹੁਤ ਹੀ ਕੁਝ ਸ਼ਿਰਫੀ ਗਜ਼ਲਾਂ ਜਿਹੜੀਆਂ ਨੇ ਮੇਨ ਮਿਲਦੀਆਂ ਨੇ। ਅਤੇ ਫਰਦ ਫਕੀਰ ਜਿਹੜੇ ਨੇ, ਇਹਨਾਂ ਦਾ ਜਨਮ ਸਤਾਰਾਂ ਸੌ ਵੀਹ ਦੇ ਕਰੀਬ ਹੋਇਆ ਅਤੇ ਕੁਝ ਜ਼ਿਆਦਾ ਇਹਨਾਂ ਦੇ ਬਾਰੇ ਜਿਹੜਾ ਹੈ ਨੌਲੇਜ ਨਹੀਂ ਮਿਲਦੀ। ਜੋ ਵੀ ਰਚਨਾਵਾਂ ਮਿਲੀਆਂ ਨੇ, ਬੇਸ਼ੱਕ ਦਿਲ ਹੋ ਗਿਆ, ਬਾਰਾਂਮਾਂਹ ਹੋ ਗਏ, ਸ਼ਿਰਫੀ ਹੋ ਗਈ, ਹੈ ਨਾ, ਅਤੇ ਜੋ ਵੀ ਇਹਨਾਂ ਦਾ ਮਿਲਿਆ ਹੈਗਾ ਤਾਂ ਉਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਵਧੀਆ ਤਰੀਕੇ ਨਾਲ ਲਿਖਿਆ ਹੋਇਆ ਹੈ। ਇਸ ਇਹਨਾਂ ਦੀਆਂ ਪੁਸਤਕਾਂ ਨੂੰ ਪੰਜਾਬ ਦੇ ਸੂਫੀ ਕਵੀਆਂ ਦੇ ਵਿੱਚ ਮਾਰਫਤ ਦਾ ਦਰਿਆ ਕਹਿ ਕੇ ਵੀ ਆਦਰ ਦਿੱਤਾ ਗਿਆ ਹੈ। ਫਰਦ ਫਕੀਰ ਦੀ ਜਿਹੜੀ ਬੋਲੀ ਹੈ, ਸੁਰ ਹੈ, ਠੀਕ ਹੈ, ਇਹ ਸਭ ਕੁਝ ਜਿਹੜਾ ਪੰਜਾਬੀ ਹੈ, ਲੇਕਿਨ ਕਾਫੀ ਕੁਝ ਜਿਹੜਾ ਹੈ ਇਹ ਅਰਬੀ ਫਾਰਸੀ ਦੀ ਬੁਲੰਦ ਵਲੀ ਤੋਂ ਵੀ ਇਹ ਕਾਫੀ ਪ੍ਰਭਾਵਿਤ ਸੀ। ਵਜ਼ੀਰ ਜਿਹੜਾ ਹੈ, ਮੌਲਾ ਬਖਸ਼ ਕੁਸ਼ਤਾ ਅਨੁਸਾਰ ਵਜੀਦ ਦਾ ਜਿਹੜਾ ਜਨਮ ਸੀ ਸਤਾਰਾਂ ਸੌ ਅਠਾਰਾਂ ਦੇ ਵਿੱਚ ਕੈਂਥਲ ਦੇ ਵਿਖੇ ਹੋਇਆ ਮੰਨਿਆ ਜਾਂਦਾ ਹੈ। ਜਾਤ ਦਾ ਪਠਾਨ ਮੁਸਲਮਾਨ ਸੀਗਾ ਅਤੇ ਪਿਆਰਾ ਸਿੰਘ ਪਦਮ ਅਨੁਸਾਰ ਜਿਹੜਾ ਇਹ ਜਿਹੜਾ ਹੈ ਵਜੀਦ ਸ਼ਿਕਾਰ ਕਰਦੇ ਇੱਕ ਵਾਰ ਜਿਹੜਾ ਹੈ ਇਸਨੇ ਗਰਭਵਤੀ ਹਿਰਨੀ ਨੂੰ ਮਾਰਤਾ ਸੀਗਾ। ਸੋ ਇਹਦੇ ਪੇਟ ਦੇ ਵਿੱਚੋਂ ਜਿਹੜਾ ਹੈ ਬੱਚਾ ਤੜਫਦੇ ਦੇਖ ਕੇ ਇਸਦਾ ਮਨ ਜਿਹੜਾ ਸੀਗਾ ਵਜੀਦ ਦਾ ਬਦਲ ਗਿਆ ਤੇ ਇਹ ਫਕੀਰ ਬਣ ਗਿਆ। ਵੀ ਇਹ ਇੱਕ ਜਾਤ ਦਾ ਪਠਾਨ ਹੁੰਦਾ ਸੀ, ਮੁਸਲਮਾਨ ਹੁੰਦਾ ਸੀ, ਲੇਕਿਨ ਜਦੋਂ ਇਸਨੇ ਸ਼ਿਕਾਰ ਕੀਤਾ ਤੇ ਗਰਭਵਤੀ ਹਿਰਨੀ ਨੂੰ ਮਾਰਦਾ, ਉਹਦੇ ਪੇਟ 'ਚੋਂ ਤੜਫ ਤੜਫ ਕੇ ਜਦੋਂ ਬੱਚਾ ਮਰ ਗਿਆ ਹੈ ਨਾ, ਤਾਂ ਵਜੀਦ ਜਿਹੜਾ ਸੀਗਾ ਇੱਕ ਫਕੀਰ ਬਣ ਗਿਆ। ਤੇ ਬਾਬਾ ਵਜੀਦ ਦੀ ਕਵਿਤਾ ਦਾ ਸਰਬ ਗੁਣੋਂ ਇਹ ਹੈਗਾ ਕਿ ਉਸਨੇ ਬੜੀ ਦ੍ਰਿੜ ਅਤੇ ਹਿੰਮਤ ਦੇ ਨਾਲ ਸਮਾਜ ਦੀ ਜਿਹੜੀ ਕਾਲੀ ਵੰਡ ਹੈ, ਜਾਤ ਪਾਤ ਹੈ, ਊਚ ਨੀਚ ਹੈ, ਉਸ 'ਤੇ ਵੀ ਕਟਾਕਸ਼ ਕਰਿਆ। ਤਾਂ ਮਤਲਬ ਇਹ ਜਾਤ ਪਾਤ ਦਾ ਵਿਰੋਧੀ ਸੀ ਕਿ ਜਾਤ ਪਾਤ, ਅਮੀਰ ਗਰੀਬ ਵਗੈਰਾ ਨਹੀਂ ਹੋਣਾ ਚਾਹੀਦਾ, ਠੀਕ ਹੈ। ਗੁਲਾਮ ਜਿਲਾਨੀ ਰੋਹਤਕੀ, ਤਾਂ ਇਹ ਜਿਹੜਾ ਹੈ ਇਹਨਾਂ ਦਾ ਜਨਮ ਸਤਾਰਾਂ ਸੌ ਉਣੰਜਾ ਦੇ ਕਰੀਬ ਹੋਇਆ ਹੈ ਸੈਯਦ ਬਦਰੁਦੀਨ ਚਿਸ਼ਤੀ ਕਾਦਰੀ ਦੇ ਘਰੇ, ਤੇ ਬਚਪਨ ਦੇ ਵਿੱਚ ਇਹਨਾਂ ਦਾ ਨਾਮ ਸੀਗਾ ਕੁਤਬਦੀਨ। ਮਾਂ ਦੇ ਮਰਨ ਤੋਂ ਬਾਅਦ ਇਹਨਾਂ ਦੇ ਮਾਮੇ ਨੇ ਇਹਨਾਂ ਨੂੰ ਸਾਂਭਿਆ, ਉਹਨਾਂ ਦੇ ਕੋਲੇ ਚਲਾ ਗਿਆ। ਮਾਮੇ ਨੇ ਇਸ ਨੂੰ ਫੌਜ ਦਾ ਅਧਿਕਾਰੀ ਤੇ ਜ਼ਮੀਂਦਾਰ ਵੀ ਬਣਾਇਆ, ਪਰ ਇਹਨਾਂ ਦੀ ਰੁਚੀ ਕਿਸ ਦੇ ਵੱਲ ਸੀ? ਪਰਮਾਤਮਾ ਦੀ ਬੰਦਗੀ ਵੱਲ। ਤਾਂ ਇਸ ਲਈ ਇਹਨਾਂ ਨੇ ਆਪਣਾ ਸਭ ਕੁਝ ਛੱਡ ਕੇ ਫਕੀਰ ਬਣ ਗਏ ਤੇ ਬਾਬਾ ਫਰੀਦ ਵਾਂਗ ਹੀ ਇਹ ਮੱਕੇ ਗਏ ਨੇ ਅਤੇ ਕਰਬਲਾ ਦੀ ਯਾਤਰਾ ਵੀ ਇਹਨਾਂ ਨੇ ਕੀਤੀ ਹੈ। ਤੇ ਇਹਨਾਂ ਦੀ ਸ਼ੈਲੀ ਜਿਹੜੀ ਹੈ ਵੈਰਾਗਮਈ ਹੈਗੀ ਹੈ, ਭਗਤੀ ਭਾਵਨਾ ਵੀ ਇਹਦੇ ਵਿੱਚ ਵੇਖਣ ਨੂੰ ਮਿਲਦੀ ਹੈ। ਤੇ ਇਸ ਸਦੀ ਵਿੱਚ ਜਿੰਨੇ ਵੀ ਸੂਫੀ ਕਵੀ ਹੋਏ ਨੇ, ਇਹਨਾਂ ਤੋਂ ਇਲਾਵਾ ਹੋਰ ਵੀ ਸੂਫੀ ਕਵੀ ਹੋਏ ਨੇ, ਠੀਕ ਹੈ, ਜਿੰਨੇ ਆਪਾਂ ਨੇ ਮੈਂਸ਼ਨ ਕੀਤੇ, ਇਹ ਤੋਂ ਇਲਾਵਾ ਵੀ ਹੋਏ ਨੇ ਜਿਨ੍ਹਾਂ ਦੀਆਂ ਕਲਮਾਂ ਦੇ ਵਿੱਚ ਸੂਫੀ ਮੌਜੂਦ ਹੈ, ਤੇ ਜਿਨ੍ਹਾਂ ਨੇ ਆਪਣੀ ਭਾਵਨਾ ਦਾ ਪ੍ਰਗਟਾਵਾ ਜਿਹੜਾ ਕਾਫੀਆਂ ਲਿਖ ਲਿਖ ਕੇ, ਬਾਰਾਮਾਹ ਲਿਖ ਲਿਖ ਕੇ, ਸ਼ਰਫੀਆਂ ਲਿਖ ਲਿਖ ਕੇ ਇਹਨਾਂ ਰਾਹੀਂ ਕੀਤਾ ਹੈ ਤੇ ਪੰਜਾਬੀ ਸੂਫੀ ਕਵਿਤਾ ਦਾ ਖਜ਼ਾਨਾ ਜਿਹੜਾ ਹੈ ਭਰਪੂਰ ਕੀਤਾ। ਨੈਕਸਟ ਆਪਾਂ ਕਰਾਂਗੇ ਉੱਨੀਵੀਂ ਸਦੀ ਦੀ ਸੂਫੀ ਕਾਵਿ ਧਾਰਾ ਦੇ ਬਾਰੇ ਨੋਟ ਲਿਖੋ, ਅਠਾਰਾਂ ਸੌ ਦੋ ਤੋਂ ਅਠਾਰਾਂ ਸੌ ਪੰਜਾਹ। ਤੇ ਦੇਖੋ, ਆਪਾਂ ਨੇ ਪਿੱਛੇ ਪੜ੍ਹਿਆ ਕਿ ਉੱਨੀਵੀਂ ਸਦੀ ਦੇ ਅੱਧ ਦੇ ਵਿੱਚ ਸਭ ਤੋਂ ਜ਼ਿਆਦਾ ਰਚਨਾ ਜਿਹੜੀ ਹੈ ਕਿੱਸਿਆਂ ਦੀ ਹੋਈ ਹੈ, ਤੇ ਇਸ ਵਿੱਚ ਸੂਫੀ ਕਵਿਤਾ ਲਗਭਗ ਆਪਣੀਆਂ ਜਿਹੜੀਆਂ ਹੈ ਸ਼ਾਮਾਂ ਤੱਕ ਪਹੁੰਚ ਗਈ ਸੀ। ਮਤਲਬ ਇਹਨਾਂ ਨੇ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਚਰਮ ਸੀਮਾ 'ਤੇ ਪਹੁੰਚ ਗਈ ਸੀ। ਕਾਰਨ ਇਹ ਸੀ ਕਿ ਸਿੱਖ ਰਾਜ ਦੀ ਸਥਾਪਨਾ ਦੇ ਨਾਲ ਸੂਫੀ ਕਵਿਤਾ ਦੀ ਜਿਹੜੀ ਸਿਰਜਣਾ ਸੀ ਉਹ ਰੁਕ ਗਈ ਸੀ, ਕਿਉਂਕਿ ਰਾਜ ਦੀ ਬਦਲੀ ਦੇ ਨਾਲ ਜਨਤਾ ਦਾ ਜੀਵਨ ਜਿਹੜਾ ਸੀ ਉਹ ਵੀ ਬਦਲ ਗਿਆ ਸੀਗਾ। ਲੋਕਾਂ ਦੇ ਮਨ ਵਿੱਚ ਮੁਸਲਮਾਨੀ ਸੱਭਿਆਚਾਰ, ਧਾਰਮਿਕਤਾ ਦਾ ਪ੍ਰਭਾਵ ਖਤਮ ਹੋਣ ਲੱਗ ਗਿਆ, ਕਿਉਂਕਿ ਪਹਿਲੇ ਜਿਹੜੇ ਅਠਾਰ੍ਹਵੀਂ ਸਦੀ ਦੇ ਸੂਫੀ ਕਾਵਿ, ਜੇ ਬੁੱਲੇ ਸ਼ਾਹ ਨੇ ਵੀ ਕਿਹਾ ਵੀ ਹੈ ਨਾ ਇਸਲਾਮ ਦੇ ਵਿੱਚ ਬਹੁਤ ਜ਼ਿਆਦਾ ਝੂਠ ਅਡੰਬਰ ਹੈ, ਤਾਂ ਬਹੁਤ ਸਾਰੇ ਜਿਹੜੇ ਕਵੀ ਨੇ, ਠੀਕ ਹੈ, ਹਿੰਦੂ ਹੋ ਗਏ, ਮੁਸਲਿਮ ਹੋ ਗਏ ਜਾਂ ਸਿੱਖ ਹੋ ਗਏ, ਉਹਨਾਂ ਨੇ ਇਹ ਚੀਜ਼ ਕਹੀ ਹੈ ਕਿ ਇਸਲਾਮ ਦੇ ਵਿੱਚ ਵੀ ਬਹੁਤ ਸਾਰੀਆਂ ਕੁਰੀਤੀਆਂ। ਤਾਂ ਲੋਕ ਜਿਹੜੇ ਨੇ ਉਹਨਾਂ 'ਚ ਉਦਾਸੀ ਜਿਹੜੀ ਸੀ ਛਾ ਗਈ ਸੀ ਆਪਣੇ ਧਰਮ ਨੂੰ ਲੈ ਕੇ। ਸੂਫੀ ਡੇਰਿਆਂ ਵਿੱਚ ਵੀ ਉਦਾਸੀ ਛਾ ਗਈ। ਸੂਫੀ ਗੱਦੀਦਾਰਾਂ ਦੇ ਨਾ ਉਹ ਆਚਰਣ ਰਹੇ, ਉਹ ਕਰੈਕਟਰ ਵੀ ਐਸੇ ਨਹੀਂ ਰਹੇ, ਨਾ ਹੀ ਉਹਨਾਂ 'ਚ ਤਪੱਸਿਆ ਰਹੀ ਹੈ। ਤੇ ਕਿਉਂਕਿ ਸੂਫੀ ਬਲ ਪਾ ਕੇ, ਬੰਦਗੀ ਦਾ ਦਿਖਾਵਾ ਕਰਕੇ ਕੋਈ ਸੂਫੀ ਨਹੀਂ ਬਣ ਸਕਦਾ, ਇਹ ਤਾਂ ਉਹਦੇ ਅੰਦਰ ਦੀ ਸਾਧਨਾ ਹੁੰਦੀ ਹੈ ਤੇ ਆਤਮਿਕ ਸ਼ੁੱਧੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਪਰ ਇਸ ਕਾਲ ਦੇ ਵਿੱਚ ਆਉਂਦੇ ਆਉਂਦੇ ਸੂਫੀਆਂ ਨੂੰ ਸੂਫੀ ਸਿਧਾਂਤਾਂ ਦਾ ਕੋਈ ਬਹੁਤਾ ਗਿਆਨ ਨਹੀਂ ਸੀ, ਜੋ ਕਿ ਇਹਨਾਂ ਤੋਂ ਪਹਿਲਾਂ ਅਠਾਰ੍ਹਵੀਂ ਸਦੀ ਦੇ ਸੂਫੀ ਕਾਵਿ ਧਾਰਾ ਦੇ ਕਵੀਆਂ ਦੇ ਵਿੱਚ ਸੀਗਾ। ਤਾਂ ਉੱਨੀਵੀਂ ਸਦੀ 'ਚ ਐਸਾ ਕੁਝ ਵੀ ਨਹੀਂ ਸੀਗਾ। ਪਰ ਫਿਰ ਵੀ ਜਿਹੜਾ ਹੈ ਸਿਰਫ ਹਾਸ਼ਮ ਜਿਹੜੇ ਨੇ ਬਹੁਤ ਜ਼ਿਆਦਾ ਮੇਨ ਇੰਪੋਰਟੈਂਟ ਸੂਫੀ ਕਾਵਿ ਧਾਰਾ ਦੇ ਜਿਹੜੇ ਨੇ ਵਿਚਾਰਕ ਰਹੇ ਨੇ। ਤਾਂ ਹਾਸ਼ਮ ਦੇ ਕਿੱਸਿਆਂ ਦੇ ਵਿੱਚ ਵਿਯੋਗ, ਪੀੜਾ, ਸੋਚ ਦਾ ਨਜ਼ਾਰਾ ਜਿਹੜਾ ਪੇਸ਼ ਹੁੰਦਾ ਹੈ, ਤੇ ਉਹ ਅਸਲੋਂ ਜਿਹੜਾ ਹੈ ਸੰਸਾਰਕ ਪ੍ਰੇਮ ਕਹਾਣੀਆਂ ਦੇ ਰਾਹੀਂ ਸੂਫੀ ਅਨੁਭਵ ਇਹਨਾਂ ਨੇ ਚਿਤਾਰਿਆ। ਕਹਾਣੀਆਂ ਵੀ ਦੱਸੀਆਂ ਨੇ ਲੋਕ ਲੋਕ ਸਾਹਿਤ ਦੀਆਂ ਸੰਸਾਰਕ, ਅਤੇ ਨਾਲ ਹੀ ਜਿਹੜਾ ਹੈ ਇਹਨਾਂ ਨੇ ਉਸਨੂੰ ਅਧਿਆਤਮਕਤਾ ਦੇ ਨਾਲ ਵੀ ਜੋੜਿਆ। ਕਿੱਸਿਆਂ ਤੋਂ ਇਲਾਵਾ ਹਾਸ਼ਮ ਨੇ ਦੋ ਸੌ ਅੱਠ ਦੋਹੜੇ ਡਿਓੜਾਂ ਵੀ ਲਿਖੀਆਂ ਨੇ। ਦੋ ਦੋਹੜਿਆਂ ਦੇ ਕਰਕੇ ਡਾਕਟਰ ਮੋਹਨ ਸਿੰਘ ਦੀਵਾਨਾ ਉਹਨਾਂ ਦੇ ਬਾਰੇ ਲਿਖਦੇ ਨੇ ਕਿ ਹਾਸ਼ਮ ਨੇ ਉਮਰ ਖਿਆਮ ਦੀ ਪੱਧਰ ਦਾ ਕਵੀ ਜਿਹੜਾ ਹੈ ਉਹ ਮੰਨਿਆ ਉਹਨਾਂ ਨੂੰ, ਕਿ ਹਾਸ਼ਮ ਅਨੁਸਾਰ ਆਤਮਾ ਅਨੁਭਵ ਹੈ, ਸਭ ਨਾਲੋਂ ਵੱਧ ਸੁੱਚੀ ਹੈ ਆਤਮਾ ਅਤੇ ਸੁੱਚੀ ਪ੍ਰੇਮ ਦੀ ਜਿਹੜੀ ਹੈ ਪੀੜ ਹੈ। ਤਾਂ ਸਰਲ ਭਾਸ਼ਾ ਵਿੱਚ ਕਵੀ ਦੀਪਕ ਜਿਹੜੇ ਨੇ, ਉਹਨਾਂ ਨੇ ਵੀ ਜਿਹੜਾ ਹੈ ਇਹਨਾਂ ਨੂੰ ਇਹੀ ਚੀਜ਼ ਕਹੀ ਹੈ ਕਿ ਪਰਵਾਨੇ ਦੇ ਵਾਂਗ ਪੜ੍ਹਨ ਪੜ੍ਹਨ ਵਾਂਗ ਆਪਣੀ ਹਾਲਾਤ ਦੱਸਦੇ ਹੋਏ ਕਹਿੰਦੇ ਆ, ਕਹਿੰਦੇ ਤਨ ਦੀ ਚਿਖਾ ਬਣਾਵੇ ਦੀਪਕ ਤਾਂ ਆਣ ਜਲਣ ਪਰਵਾਨੇ, ਭਾਂਬੜ ਹੋਰ ਹਜ਼ਾਰਾਂ ਦਿਸਦੇ ਪਰ ਉਸ ਪਤੰਗ ਦੀਵਾਨੇ, ਆਪਣਾ ਆਪ ਬਣਾਵੇ ਕੋਲੇ ਸੋ ਕਰੇ ਕਬਾਬ ਬੇਗਾਨੇ, ਹਾਸ਼ਮ ਸ਼ਾਹ ਦਿਲਾਂ ਦੀਆਂ ਦਿਲਾਂ ਵਿੱਚ ਹੋਰ ਜਾਦੂ ਸਿਰ ਬਹਾਨੇ। ਤਾਂ ਹਾਸ਼ਮ ਸ਼ਾਹ ਤੋਂ ਇਲਾਵਾ ਇਸ ਸਦੀ ਵਿੱਚ ਇੱਕ ਦੋ ਹੀ ਸੂਫੀ ਕਵੀ ਹੋਰ ਹੋਏ ਨੇ। ਇਹਨਾਂ ਕਵੀਆਂ ਨੇ ਪੰਜਾਬੀ ਦੇ ਵਿੱਚ ਆਪਣੀ ਕਲਮ ਦੀ ਰਚਨਾ ਕਰਕੇ ਇਸ ਕਾਲ ਦੇ ਵਿੱਚ ਸੂਫੀ ਕਾਵਿ ਧਾਰਾ ਨੂੰ ਜਿਹੜਾ ਹੈ ਅੱਗੇ ਵਧਾਇਆ। ਤਾਂ ਮੀਰਾ ਸ਼ਾਹ ਜਲੰਧਰੀ, ਤਾਂ ਇਹ ਜਿਹੜੇ ਕਵੀ ਹੈ, ਇਹਨਾਂ ਦਾ ਜਨਮ ਅਠਾਰਾਂ ਸੌ ਤੀਹ ਦੇ ਵਿੱਚ ਜਲੰਧਰ ਦੇ, ਮਤਲਬ ਕਿ ਅਠਾਰਾਂ ਸੌ ਤੀਹ ਦੇ ਵਿੱਚ ਇਹਨਾਂ ਦਾ ਜਨਮ ਹੋਇਆ, ਜਲੰਧਰ ਦੇ ਰਹਿਣ ਵਾਲੇ ਸੀ ਅਤੇ ਸੈਯਦ ਵਲੀ ਮੁਹੰਮਦ ਦੇ ਘਰ ਇਹਨਾਂ ਦਾ ਜਨਮ ਹੋਇਆ। ਇਹਨਾਂ ਦਾ ਸੰਬੰਧ ਚਿਸ਼ਤੀ ਸੰਪਰਦਾਇ ਦੇ ਨਾਲ ਸੀ ਅਤੇ ਇਹਨਾਂ ਦਾ ਨਾਂ ਕਿੱਸਾਕਾਰਾਂ ਦੇ ਵਿੱਚ ਵੀ ਗਿਣਿਆ ਜਾਂਦਾ ਹੈ ਅਤੇ ਸੂਫੀ ਕਾਵਿ ਧਾਰਾ ਦੇ ਵੀ ਇਹ ਕਵੀ ਹੋਏ ਨੇ, ਕਿਉਂਕਿ ਇਹਨਾਂ ਨੇ ਹੀਰ ਰਾਂਝਾ, ਮਿਰਜ਼ਾ ਸਾਹਿਬਾ, ਸੋਹਣੀ ਮਹੀਂਵਾਲ ਦੇ ਕਿੱਸਿਆਂ ਦੀ ਵੀ ਸਿਰਜਣਾ ਇਹਨਾਂ ਨੇ ਕੀਤੀ ਹੈ। ਪਰ ਜ਼ਿਆਦਾ ਇਹ ਪ੍ਰਸਿੱਧ ਹੋਏ ਨੇ, ਪ੍ਰਸਿੱਧ ਕਿਸ ਰਚਨਾ ਕਰਕੇ ਹੋਏ ਨੇ? ਕੁਲੀਅਤ ਮੀਰਾ ਸ਼ਾਹ ਤੋਂ, ਜਿਸ ਦੇ ਵਿੱਚ ਇਹਨਾਂ ਨੇ ਇਸ਼ਕ ਹਕੀਕੀ ਦੀ ਸ਼੍ਰੇਸ਼ਠਤਾ ਨੂੰ ਸਪਸ਼ਟ ਕੀਤਾ ਅਤੇ ਪ੍ਰੀਤਾਂ ਦੇ ਗੁੱਝੇ ਅਨੁਭਵ ਨੂੰ ਵੀ ਜਿਹੜਾ ਹੈ ਪ੍ਰਗਟ ਕੀਤਾ। ਅਤੇ ਕਵੀ ਅਨੁਸਾਰ ਸੱਚੇ ਇਸ਼ਕ ਦੇ ਭੇਦਾਂ ਨੂੰ, ਅੰਤਰਾਂ ਨੂੰ ਆਮ ਲੋਕ ਨਹੀਂ ਸਮਝ ਸਕਦੇ। ਇਸ ਦੀ ਪ੍ਰਾਪਤੀ ਲਈ ਤਾਂ ਕਹਿੰਦੇ ਆਪਣਾ ਆਪ, ਆਪਣਾ ਸਭ ਕੁਝ ਨਿਛਾਵਰ ਜਿਹੜਾ ਹੈ ਕਰਨਾ ਪੈਂਦਾ, ਅਤੇ ਇਹ ਇਸ ਨੂੰ ਇੱਕ ਸਾਧਨਾ ਦੱਸਦੇ ਨੇ, ਠੀਕ ਹੈ। ਮੀਰਾ ਸ਼ਾਹ ਦਾ ਸੂਫੀ ਅਨੁਭਵ ਜਿਹੜਾ ਹੈ ਬਿਲਕੁਲ ਸੱਚਾ ਹੈ ਅਤੇ ਆਪਣੇ ਬਿਆਨ ਵਿੱਚ ਇਹ ਪੂਰੀ ਤਰ੍ਹਾਂ ਤਰਾਜ਼ਰ ਨੇ ਅਤੇ ਤੜਪ ਇਹਨਾਂ ਦੇ ਵਿੱਚ ਮਿਲਦੀ ਹੈ। ਪ੍ਰੀਤਮ ਨੂੰ ਮਿਲਣ ਦੀ ਬੜੀ ਚਾਹ ਹੈ ਅਤੇ ਪ੍ਰੀਤਮ ਕੌਣ? ਪਰਮਾਤਮਾ। ਇਹਨਾਂ ਦੀ ਭਾਸ਼ਾ ਬੜੀ ਸਰਲ ਹੈ। ਇਹਨਾਂ ਦੀਆਂ ਕਾਫੀਆਂ ਸੂਫੀ ਰਹੱਸ ਅਨੁਭਵ ਨੂੰ ਬੜੇ ਸੁੰਦਰ ਢੰਗ ਦੇ ਨਾਲ ਜਿਹੜੀਆਂ ਨੇ ਪ੍ਰਗਟਾਉਂਦੀਆਂ ਨੇ। ਖਵਾਜਾ ਗੁਲਾਮ ਫਰੀਦ, ਖਵਾਜਾ ਗੁਲਾਮ ਫਰੀਦ ਦਾ ਜਨਮ ਅਠਾਰਾਂ ਸੌ ਪੰਤਾਲੀ ਦੇ ਕਰੀਬ ਹੋਇਆ ਮੰਨਿਆ ਜਾਂਦਾ ਹੈ ਅਤੇ ਇਹਨਾਂ ਨੂੰ ਅਰਬੀ, ਫਾਰਸੀ ਤੋਂ ਇਲਾਵਾ ਉਰਦੂ, ਹਿੰਦੀ, ਪੰਜਾਬੀ ਦਾ ਵੀ ਗਿਆਨ ਸੀ। ਇਹਨਾਂ ਨੇ ਬਹੁਤ ਸਾਰੇ ਜਿਹੜੇ ਨੇ ਦੋਹੜੇ ਰਚੇ ਨੇ, ਕਾਫੀਆਂ ਰਚੀਆਂ ਨੇ। ਕੁਲੀਅਤ ਖਵਾਜਾ ਫਰੀਦ ਵਿੱਚ ਇਹਨਾਂ ਦੀਆਂ ਕਾਫੀ ਕਾਵੀਆਂ ਜਿਹੜੀਆਂ ਨੇ ਸ਼ਾਮਲ ਨੇ ਅਤੇ ਇਹਨਾਂ ਦਾ ਜਿਹੜਾ ਕਲਾਮ ਹੈ ਬੜਾ ਸਾਦਾ ਸਪਸ਼ਟ ਮਿਲਦਾ ਹੈ ਅਤੇ ਇਹਨਾਂ ਦੀਆਂ ਰਚਨਾਵਾਂ ਦੇ ਵਿੱਚ ਲਹਿੰਦੀ ਭਾਸ਼ਾ ਦਾ ਬਹੁਤ ਚੋਖਾ ਪ੍ਰਭਾਵ ਮਿਲਦਾ, ਮਤਲਬ ਲਹਿੰਦੀ ਭਾਸ਼ਾ ਜ਼ਿਆਦਾ ਲਿਖੀ ਹੈ। ਵਿਯੋਗ ਦੀ ਪੀੜ ਨੂੰ ਬਹੁਤ ਚੰਗੇ ਤਰੀਕੇ ਨਾਲ ਇਹ ਬਿਆਨ ਇਹਨਾਂ ਨੇ ਕੀਤਾ ਹੈ ਅਤੇ ਇਹਨਾਂ ਨੇ ਇਹ ਵੀ ਕਿਹਾ ਕਿ ਪਰਮਾਤਮਾ ਜਿਹੜਾ ਹੈ ਉਹ ਕਣ ਕਣ ਦੇ ਵਿੱਚ ਸਮਾਇਆ ਹੋਇਆ, ਠੀਕ ਹੈ। ਪ੍ਰੋਫੈਸਰ ਹਿੰਮਤ ਸਿੰਘ ਸੋਢੀ ਨੇ ਵੀ ਗੁਲਾਮ ਫਰੀਦ ਦੀ ਕਵਿਤਾ ਦੇ ਵਿੱਚ ਦੱਸਿਆ, ਕਹਿੰਦੇ ਉਹਨਾਂ ਦੀ ਅੰਤਰ ਆਤਮਾ ਦੇ ਵਿੱਚ ਸ਼ਾਇਰੀ ਸੀ, ਇੱਕ ਖਾਸ ਪੈਗਾਮ ਸੀ ਰੱਬੀ ਏਕਤਾ ਦਾ ਸੂਚਕ, ਵੀ ਰੱਬ ਜਿਹੜਾ ਹੈ ਇੱਕ ਹੈ ਅਤੇ ਸਾਰੇ ਕਣ ਕਣ ਦੇ ਵਿੱਚ ਸਮਾਇਆ ਹੋਇਆ। ਇਹਨਾਂ ਸੂਫੀ ਕਵੀਆਂ ਤੋਂ ਇਲਾਵਾ ਹੋਰ ਸੂਫੀ ਕਵੀਆਂ ਦੇ ਵੀ ਨਾਮ ਲਏ ਜਾ ਸਕਦੇ, ਜਿਵੇਂ ਗੁਲਾਮ ਹੁਸੈਨ ਹੋ ਗਿਆ, ਹੈ ਨਾ, ਮੁਹੰਮਦੀਨ ਹੋ ਗਿਆ, ਮੁਹੰਮਦ ਅਸ਼ਰਫ ਹੋ ਗਿਆ। ਅਤੇ ਇਹਨਾਂ ਨੇ ਕਾਲ ਦੇ ਵਿੱਚ ਕੁਝ ਖਾਸ ਨਹੀਂ ਰਚਿਆ, ਪਰ ਜਿਹੜੇ ਆਪਾਂ ਪੜ੍ਹ ਕੇ ਹਟੇ ਉਹਨਾਂ ਨੇ ਕਾਫੀ ਕੁਝ ਰਚਿਆ।
ਤੇ ਰਾਜ ਦੀ ਬਦਲੀ ਕਰਕੇ ਲੋਕਾਂ ਦਾ ਜੀਵਨ ਜਿਹੜਾ ਸੀਗਾ, ਉਹ ਦ੍ਰਿਸ਼ਟੀਕੋਣ ਜਿਹੜਾ ਸੀਗਾ ਬਦਲ ਗਿਆ ਸੀ। ਖੜੌਤ ਜਿਹੜੀ ਸੀ ਉੱਨੀਵੀਂ ਸਦੀ ਤੱਕ ਸੂਫੀ ਕਾਵਿ 'ਚ ਆ ਗਈ ਸੀ। ਕਿਧਰੇ ਕਿਧਰੇ ਅਧਿਆਤਮਕਤਾ ਦਾ ਰੰਗ ਕੋਈ ਕੋਈ ਸੂਫੀ ਕਾਵਿ ਦੇ ਵਿੱਚ ਮਿਲਦਾ ਹੈ। ਗੁਲਾਮ ਫਰੀਦ ਉੱਨੀਵੀਂ ਸਦੀ ਦੇ ਉੱਤਰਾਧਿਕਾਰੀ ਦੇ ਰੂਪ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਅੰਤਮ ਕਵੀ ਮੰਨੇ ਗਏ ਨੇ। So that's all for today. ਮਿਲਦੇ ਨਵੇਂ ਵੀਡੀਓ ਦੇ ਨਾਲ।